ਤਾਂ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਜਾਂ ਵਿਅਕਤੀ, ਉਹ ਵਿਦੇਸ਼ ਦੇ ਵਿੱਚ ਜਾਂਦੇ ਆ ਆਪਣੇ ਚੰਗੇ ਭਵਿੱਖ ਦੇ ਲਈ। ਇਸੇ ਤਰ੍ਹਾਂ ਇੱਕ ਕਿਸਾਨ ਜਾਰਜੀਆ ਦੇ ਵਿੱਚ ਗਿਆ, ਉੱਥੇ ਜਾ ਕੇ ਖੇਤੀ ਕੀਤੀ ਤੇ ਖੇਤੀ ਕਰਨ ਤੋਂ ਬਾਅਦ ਫਿਰ ਪੰਜਾਬ ਵਾਪਸ ਆ ਕੇ ਇੱਥੇ ਵੀ ਸਟ੍ਰਾਬੇਰੀ ਦੀ ਖੇਤੀ ਸ਼ੁਰੂ ਕਰ ਦਿੱਤੀ। 1 ਏਕੜ ਤੋਂ ਇਹ ਖੇਤੀ ਸ਼ੁਰੂ ਹੋਈ ਤੇ ਹੁਣ 18 ਏਕੜ ਦੇ ਵਿੱਚ ਖੇਤੀ ਫੈਲ ਚੁੱਕੀ ਹੈ। ਸਟ੍ਰਾਬੇਰੀ ਦੀ ਖੇਤੀ ਜਿਹੜੀ ਹੈ ਉਹ ਕਿੰਨੀ ਕੁ ਆਸਾਨ ਹੈ ਪੰਜਾਬ ਦੇ ਵਿੱਚ, ਕੀ ਕੀਤੀ ਜਾ ਸਕਦੀ ਹੈ, ਕਿੰਨਾ ਕੁ ਇਸ ਦੇ ਨਾਲ ਮੁਨਾਫਾ ਹੁੰਦਾ ਹੈ ਤੇ ਇਸ ਤੋਂ ਇਲਾਵਾ ਇਸ ਖੇਤੀ ਦੇ ਨਾਲ ਹੋਰ ਕਿਹੜੀਆਂ-ਕਿਹੜੀਆਂ ਫਸਲਾਂ ਜਿਹੜੀਆਂ ਨੇ ਉਹ ਕਿਸਾਨ ਦੇ ਵੱਲੋਂ ਬੀਜੀਆਂ ਜਾਂਦੀਆਂ। ਉਸ ਤੋਂ ਪ੍ਰੇਰਿਤ ਹੋ ਕੇ ਦੂਸਰਾ ਕਿਸਾਨ ਕੀ ਕੁਝ ਆਖਦਾ ਹੈ, ਇਹ ਰਿਪੋਰਟ ਦੇਖਦੇ ਹਾਂ। ਪੰਜਾਬ ਦੀ ਧਰਤੀ ਬਹੁਤ ਜ਼ਰਖੇਜ਼ ਹੈ ਤੇ ਇਸ ਧਰਤੀ ਤੇ ਡਿੱਗਿਆ ਬੀ ਬਿਨਾਂ ਸੰਭਾਲ ਦੇ ਵੀ ਉੱਗ ਖੜਦਾ ਹੈ। ਪਰ ਇਸ ਧਰਤੀ ਦਾ ਕਿਸਾਨ ਫਸਲੀ ਚੱਕਰ ਦੇ ਵਿੱਚ ਫਸਿਆ ਹੋਣ ਕਰਕੇ ਬਹੁਤਾ ਲਾਹਾ ਨਹੀਂ ਖੱਟ ਪਾ ਰਿਹਾ। ਜਿਹੜੇ ਕਿਸਾਨ ਇਸ ਫਸਲੀ ਚੱਕਰ ਚੋਂ ਨਿਕਲ ਕੁਝ ਵੱਖਰਾ ਕਰ ਰਹੇ ਨੇ, ਉਹ ਚੋਖੀਆਂ ਕਮਾਈਆਂ ਵੀ ਕਰ ਰਹੇ ਹੈ। ਹਾਲਾਂਕਿ ਇਸ ਦੇ ਪਿੱਛੇ ਮਿਹਨਤ ਵੀ ਬਹੁਤ ਹੈ। ਅਜਿਹਾ ਹੀ ਇੱਕ ਕਿਸਾਨ ਹੈ ਰੋਪੜ ਜ਼ਿਲ੍ਹੇ ਦੇ ਪਿੰਡ ਨੰਗਲ ਨੂਰਪੁਰ ਬੇਦੀ ਦਾ ਰਹਿਣ ਵਾਲਾ ਪਰਮਜੀਤ ਸਿੰਘ। 12 ਸਾਲ ਪਹਿਲਾਂ ਜਾਰਜੀਆ ਤੋਂ ਵਾਪਸ ਪਰਤੇ ਕਿਸਾਨ ਨੇ 1 ਏਕੜ ਦੇ ਵਿੱਚ ਸਟ੍ਰਾਬੇਰੀ ਦੀ ਖੇਤੀ ਸ਼ੁਰੂ ਕੀਤੀ, ਜੋ ਹੁਣ 18 ਏਕੜ ਤੱਕ ਪਹੁੰਚ ਚੁੱਕੀ ਹੈ। ਇਸ ਤੋਂ ਇਲਾਵਾ ਕਿਸਾਨ ਆਲੂ, ਗੋਭੀ ਅਤੇ ਲਸਣ ਤੋਂ ਇਲਾਵਾ ਹੋਰ ਫਸਲਾਂ ਵੀ ਇੱਕ ਸਾਲ ਦੇ ਵਿੱਚ ਲੈਂਦਾ ਹੈ।
ਮੈਡਮ ਜੀ, 2007 ਦੇ ਵਿੱਚ ਅਸੀਂ ਜਾਰਜੀਆ ਜਾ ਕੇ ਲੈਂਡ ਖਰੀਦੀ ਸੀਗੀ ਜੀ, 372 ਏਕੜ। ਗਰੁੱਪ 8 ਪੰਜਾਬ ਪਬਲਾ ਟਰੇਡਰ ਸਾਡੀ ਕੰਪਨੀ ਸੀਗੀ ਤੇ ਉੱਥੇ ਅਸੀਂ ਇਹ ਮੱਕੀ ਦੀ ਤੇ ਆਲੂ ਦੀ ਤੇ ਸਟ੍ਰਾਬੇਰੀ ਦੀ ਖੇਤੀ ਕੀਤੀ ਜੀ। ਤੇ ਫਿਰ ਮੈਂ ਇਹ ਗੱਲ ਸੋਚੀ ਵੀ ਕਿਉਂ ਨਾ ਆਪਣੀ ਧਰਤੀ ਤੇ ਖੇਤੀ ਕੀਤੀ ਜਾਏ। ਤੇ ਮੇਰੀ ਇੱਕ ਭੈਣ ਹੈ ਜੀ ਪੌਂਟਾ ਸਾਹਿਬ, ਤੇ ਉਹਨੇ ਮੇਰੀ ਬਹੁਤ ਹੈਲਪ ਕਰੀ। ਉਹ ਵੀ ਸਟ੍ਰਾਬੇਰੀ ਥੋੜ੍ਹੇ ਜਿਹੇ ਜ਼ਮੀਨ ਦੇ ਵਿੱਚ ਕਰਦੇ ਸੀਗੇ ਤੇ ਵਧੀਆ ਮੁਨਾਫਾ ਕਮਾਉਂਦੇ ਸੀਗੇ। ਤੇ ਫਿਰ ਮੈਂ ਉਹ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਮੈਨੂੰ ਬਹੁਤ ਹੈਲਪ ਕਰੀ ਤੇ ਫਿਰ ਮੈਂ ਇਹ ਸਟ੍ਰਾਬੇਰੀ ਦੀ ਜਿਹੜੀ ਖੇਤੀ ਹੈ ਜੀ, ਉਹ ਅੱਜ ਤੋਂ 11-12 ਸਾਲ ਪਹਿਲਾਂ ਸ਼ੁਰੂ ਕੀਤੀ ਸੀਗੀ ਜੀ। ਤੇ ਮੈਂ 1 ਏਕੜ ਤੋਂ ਸ਼ੁਰੂ ਕਰਕੇ ਇਹਨੂੰ ਤਕਰੀਬਨ ਪਹਿਲਾਂ 18 ਏਕੜ ਤੱਕ ਲੈ ਕੇ ਗਿਆ ਜੀ। ਪਰ ਲੇਬਰ ਦੀ ਜਿਹੜੀ ਸ਼ੋਰਟੇਜ ਹੋਣੇ ਕਰਕੇ ਬਹੁਤ ਜ਼ਿਆਦਾ ਮੈਨ ਪਾਵਰ ਦੀ ਲੋੜ ਸੀਗੀ ਤੇ ਫਿਰ ਮੈਂ ਪ੍ਰੋਡਕਟ ਦੇ ਵਿੱਚ ਵੀ ਗਿਆ ਜੀ। ਇਹਦਾ ਜੈਮ ਹੈ ਜੀ, ਇਹਦੀ ਬਰਫੀ ਹੈ ਜੀ ਸਟ੍ਰਾਬੇਰੀ ਦੀ ਓਨਲੀ, ਅਤੇ ਅਸੀਂ ਜੈਮ 'ਚ ਵੀ ਕਦੇ ਕੈਮੀਕਲ ਨਹੀਂ ਯੂਜ ਕਰਿਆ। ਪ੍ਰੀਜ਼ਰਵੇਟਿਵ ਵਾਸਤੇ ਵੀ ਅਸੀਂ ਓਨਲੀ ਨਿੰਬੂ ਯੂਜ ਕਰਦੇ ਹਾਂ ਤੇ ਸਵੀਟ ਬੋਲ ਲੱਡੂ ਵੀ ਇਹਦੇ ਬਣਾਏ ਨੇ।
ਕਿਸਾਨ ਨੇ ਦੱਸਿਆ ਕਿ ਸਟ੍ਰਾਬੇਰੀ ਦਾ ਬੂਟਾ ਕੈਲੀਫੋਰਨੀਆ, ਇਟਲੀ, ਸਪੇਨ ਜਾਂ ਹੋਰ ਦੇਸ਼ਾਂ ਤੋਂ ਮੰਗਾਉਣਾ ਪੈਂਦਾ ਹੈ। ਉਸ ਤੋਂ ਬਾਅਦ ਇਸ ਨੂੰ ਹਿਮਾਚਲ ਦੇ ਵਿੱਚ ਠੰਡੀ ਥਾਂ ਤੇ ਤਿਆਰ ਕੀਤਾ ਜਾਂਦਾ ਹੈ ਤੇ 4 ਮਹੀਨਿਆਂ ਦੇ ਵਿੱਚ ਇਹ ਬੂਟਾ ਉੱਥੇ ਤਿਆਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਆ ਕੇ ਇਸ ਬੂਟੇ ਨੂੰ ਲਗਾ ਦਿੰਦੇ ਆ।
ਜਿਹੜਾ ਇਹਦਾ ਮਦਰ ਪਲਾਂਟ ਹੈ ਜੀ, ਉਹ ਵਿਦੇਸ਼ ਤੋਂ ਇੰਪੋਰਟ ਕਰਨਾ ਪੈਂਦਾ, ਜਿਵੇਂ ਕੈਲੀਫੋਰਨੀਆ, ਇਟਲੀ, ਸਪੇਨ ਤੋਂ। ਤੇ ਫਿਰ ਉਹਦੀ ਜਿਹੜੀ ਪੌਦ ਹੈ, ਉਹ ਸਾਨੂੰ ਹਿਮਾਚਲ 'ਚ ਤਿਆਰ ਕਰਨੀ ਪੈਂਦੀ ਹੈ ਠੰਡੀ ਜਗ੍ਹਾ। ਉਹਦਾ ਜਿਹੜਾ 4 ਮਹੀਨੇ ਦਾ ਪ੍ਰੋਸੈਸ ਹੁੰਦਾ ਤੇ ਫਿਰ ਅਸੀਂ ਲਿਆ ਕੇ ਆਪਣੇ ਇਸ ਪੰਜਾਬ ਦੀ ਧਰਤੀ 'ਤੇ ਲਾ ਲੈਂਦੇ ਹਾਂ ਤੇ ਇਹਦੇ ਵਿੱਚ ਜਿਹੜੀ ਸਾਨੂੰ ਫਿਰ ਜਿਹੜੀ ਫਸਲ ਹੈ ਉਹ ਬਹੁਤ ਵਧੀਆ ਮਿਲਦੀ ਹੈ। ਤੇ ਨਾਲ ਹੀ ਜਿਹੜੀ ਆਪਾਂ ਜਿਵੇਂ ਧਾਨ ਲਾਉਂਦੇ ਨੇ ਜਾਂ ਹੋਰ ਲਾਉਂਦੇ ਨੇ, ਸਾਨੂੰ ਅੱਗ ਲਾਉਣ ਦੀ ਲੋੜ ਪੈਂਦੀ ਹੈ, ਉਹਦੇ ਵਿੱਚ ਵੀ ਇਹ ਚੀਜ਼ਾਂ ਨੂੰ ਲਾ ਕੇ ਆਪਾਂ ਕੰਟਰੋਲ ਕਰ ਸਕਦੇ ਹਾਂ, ਕਿਉਂਕਿ ਬਰਸਾਤ ਦੇ ਵਿੱਚ ਅਸੀਂ ਇਸੇ ਜ਼ਮੀਨ ਦੇ ਵਿੱਚ ਕੱਦੂ ਤੇ ਅਸੀਂ ਜਿਹੜੀ ਹੈ ਉਹ ਪੇਠੇ ਦੀ ਖੇਤੀ ਕਰਦੇ ਹਾਂ, ਕਿਉਂਕਿ ਉਹ ਵੀ ਸਾਨੂੰ 1.5 ਲੱਖ ਤੋਂ ਉੱਪਰ ਏਕੜ ਦਾ ਨਿਕਲ ਆਉਂਦਾ, ਕਿਉਂਕਿ ਸਾਨੂੰ ਹੋਰ ਫਸਲਾਂ ਬੀਜਣ ਦੀ ਲੋੜ ਐਡੀ ਪੈਂਦੀ ਨਹੀਂ।
ਇਹ ਹੈ ਕਿਸਾਨ ਪ੍ਰਵਿੰਦਰ ਸਿੰਘ, ਜੋ ਕਿ ਕਿਸਾਨ ਪਰਮਜੀਤ ਸਿੰਘ ਤੋਂ ਪ੍ਰਭਾਵਿਤ ਹੋ ਕੇ ਨੌਕਰੀ ਦੇ ਨਾਲ-ਨਾਲ ਸਟ੍ਰਾਬੇਰੀ ਦੀ ਖੇਤੀ ਤੋਂ ਇਲਾਵਾ ਹੋਰ ਵੀ ਕਈ ਫਸਲਾਂ ਇੱਕ ਸਾਲ ਦੇ ਵਿੱਚ ਉਗਾਉਂਦਾ ਹੈ। ਕਿਸਾਨ ਨੇ ਕਈ ਸਾਲ ਪਹਿਲਾਂ ਸਟ੍ਰਾਬੇਰੀ ਦੀ ਖੇਤੀ ਸ਼ੁਰੂ ਕੀਤੀ ਸੀ। ਇਸ ਕੰਮ ਦੇ ਲਈ ਉਸ ਦੀ ਪਤਨੀ ਵੀ ਉਸ ਦੇ ਭਾਈਵਾਲ ਬਣਦੇ ਹੈ।
ਇਹਨਾਂ ਤੇ ਕਿਆ ਕੀਤਾ, ਸਾਡੇ ਲਾਗ ਹੀ ਖੇਤ ਹੈ ਤੇ ਇਹਨਾਂ ਨੂੰ ਦੇਖਦੇ ਹੋਏ ਅਸੀਂ ਕਿਆ ਕੀਤਾ, ਪ੍ਰਭਾਵਿਤ ਹੋ ਕੇ ਆਪਾਂ ਵੀ ਖੇਤੀ ਸ਼ੁਰੂ ਕੀਤੀ ਹੈ। ਤੇ ਜਿਹੜੇ ਸਰਦਾਰ ਪਰਮਜੀਤ ਸਿੰਘ ਹੈ, ਇਹਦੀ ਬਾਕੀ ਸਟ੍ਰਾਬੇਰੀ ਦੀ ਖੇਤੀ ਤਾਂ ਕਰਦੇ ਆ ਜੀ, ਹੋਰ ਬਾਕੀ ਫਰੂਟ ਦੀ ਖੇਤੀ ਵੀ ਕਰਦੇ ਆ, ਗੋਭੀ ਦੀ ਖੇਤੀ ਤੇ ਆਲੂ ਦੀ ਖੇਤੀ, ਜਿਹੜੀ ਕਾਫੀ ਖੇਤੀ ਕਰਦੇ ਆ। ਇਹਦਾ ਬਹੁਤ ਜ਼ਿਆਦਾ ਤਜਰਬਾ ਹੈ ਤੇ ਇਹਨਾਂ ਤੇ ਪ੍ਰਭਾਵਿਤ ਹੋ ਕੇ ਇਹ ਇੱਕ ਗੱਲ ਕਹਿਣੇ ਤੇ ਭੁੱਲ ਗਏ, ਇਹ ਪਪੂਲਰ ਦੀ ਖੇਤੀ ਵੀ ਕਰਦੇ ਆ ਜੀ। ਪਪੂਲਰ ਦੀ ਖੇਤੀ, ਇਹ ਮੇਰੇ ਗੁਰੂ ਹੈ ਪਪੂਲਰਾਂ ਦੇ ਵਿੱਚ। ਮੈਂ ਕਿਆ ਕੀਤਾ, ਇਹਨਾਂ ਤੋਂ ਪ੍ਰਭਾਵਿਤ ਹੋ ਕੇ ਪਪੂਲਰ ਦੀ ਖੇਤੀ ਸ਼ੁਰੂ ਕੀਤੀ ਸੀ 1 ਏਕੜ ਤੋਂ। ਹੁਣ ਮੈਂ 30-35 ਏਕੜ ਦੇ ਵਿੱਚ ਪਪੂਲਰ ਦੀ ਖੇਤੀ ਕਰਦਾ ਜੀ, ਤੇ ਯਾਨੀ ਕਿ ਇਹਨਾਂ ਤੋਂ ਪ੍ਰਭਾਵਿਤ ਹੋ ਕੇ।
ਇਹਨਾਂ ਕਿਸਾਨਾਂ ਵਾਂਗ ਪੰਜਾਬ ਦੇ ਬਹੁਤ ਸਾਰੇ ਕਿਸਾਨ ਚਾਹੁੰਦੇ ਆ ਕਿ ਉਹ ਫਸਲੀ ਚੱਕਰ ਦੇ ਵਿੱਚੋਂ ਨਿਕਲ ਕੇ ਹੋਰ ਫਸਲਾਂ ਉਗਾਉਣ, ਪਰ ਜਦੋਂ ਮੰਡੀਕਰਨ ਤੇ ਗੱਲ ਆਉਂਦੀ ਹੈ ਤਾਂ ਕਿਸਾਨ ਇਸ ਉਲਝੇਵੇਂ ਦੇ ਵਿੱਚ ਉਲਝ ਕੇ ਰਹਿ ਜਾਂਦਾ ਹੈ ਕਿ ਅੱਗੇ ਉਸ ਦੀ ਫਸਲ ਮੰਡੀ ਦੇ ਵਿੱਚ ਜਾਂ ਕਿਸੇ ਹੋਰ ਥਾਂ ਤੇ ਵਿਕੇਗੀ ਜਾਂ ਫਿਰ ਨਹੀਂ। ਇਸੇ ਕਰਕੇ ਬਹੁਤ ਸਾਰੇ ਕਿਸਾਨ ਫਸਲੀ ਚੱਕਰ ਤੋਂ ਬਾਹਰ ਨਹੀਂ ਨਿਕਲ ਪਾ ਰਹੇ। ਇਸ ਕਰਕੇ ਸਰਕਾਰ ਨੂੰ ਵੀ ਅਜਿਹੇ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ, ਉਹਨਾਂ ਨੂੰ ਪੂਰੀ ਜਾਣਕਾਰੀ ਦੇ ਨਾਲ-ਨਾਲ ਹੋਰ ਵੀ ਮਦਦ ਮੁਹੱਈਆ ਕਰਾਉਣੀ ਚਾਹੀਦੀ ਹੈ ਤਾਂ ਜੋ ਫਸਲੀ ਚੱਕਰ ਦੇ ਵਿੱਚੋਂ ਨਿਕਲਣ ਤੇ ਕਿਸਾਨਾਂ ਦੀ ਮਦਦ ਕੀਤੀ ਜਾ ਸਕੇ। ਰੋਪੜ ਤੋਂ ਪ੍ਰਿਯੰਕਾ ਮਿੱਲੂ ਦੀ ਰਿਪੋਰਟ, Daily Post Punjab, Haryana, Himachal.